ਅੱਜ 11ਵੇਂ ਮਹੀਨੇ ਦੀ 8 ਤਰੀਕ 2025, ਦਿਨ ਸ਼ਨੀਵਾਰ, ਤੇ ਰਾਤ ਆਪਣੀ ਕੇਰਲਾ ਦੀ ਰਾਜਧਾਨੀ ਤਿਰੂਵਨੰਤਪੁਰਮ 'ਚ ਬਤੀਤ ਹੋਈ ਸੀ। ਹੁਣ ਦਾ ਜਿਹੜਾ ਸਫ਼ਰ ਰਹੂ ਆਪਣਾ ਕੇਰਲਾ ਦੇ ਵਿੱਚ ਰਹੂਗਾ। ਪਿੱਛੇ ਆਪਾਂ ਜਿਹੜਾ ਸਫ਼ਰ ਕੀਤਾ ਸੀ ਆ ਸਟੇਟ 'ਚ, ਪਿਛਲੀ ਸਟੇਟ 'ਚ ਆਪਾਂ ਸਫ਼ਰ ਕੀਤਾ ਸੀ ਆ ਤਾਮਿਲਨਾਡੂ 'ਚ, ਤੇ ਹੁਣ ਦਾ ਜਿਹੜਾ ਸਫ਼ਰ ਰਹੂਗਾ ਸਾਰਾ ਆਪਣਾ ਕੇਰਲਾ ਦੇ ਵਿੱਚ। ਤੇ ਇੱਧਰ ਆਪਣੇ ਹਰਪਾਲ ਬਾਈ ਦਾ ਸਾਈਕਲ ਆ ਜਿਹੜਾ ਕੱਲ੍ਹ ਦਾ ਦਿੱਕਤ ਕਰੀ ਜਾਂਦਾ ਸੀ, ਪੈਂਚਰ ਸੀਗਾ, ਤੇ ਤੜਕੇ ਤੜਕੇ ਭਾਈ ਆਪਾਂ ਉਹਦੀ ਟਿਊਬ ਆ ਜਿਹੜੀ ਚੇਂਜ ਕਰਤੀ ਆ। ਟਿਊਬ ਆਪਾਂ ਲੈ ਕੇ ਆਏ ਸੀਗੇ ਪਿੱਛੋਂ, ਤੇ ਇਹ ਭਾਈ ਟਿਊਬ ਆ ਜਿਹੜੀ ਤੜਕੇ ਤੜਕੇ ਆਪਾਂ ਖੋਲ੍ਹ ਕੇ ਚੇਂਜ ਕਰਤੀ, ਤੇ ਜਿਹੜੀ ਉਹ ਟਿਊਬ ਸੀਗੀ ਉਹ ਆਪਾਂ ਨਾਲ ਰੱਖ ਲਈ ਹੈ, ਤੇ ਜਦੋਂ ਕੋਈ ਪੈਂਚਰਾਂ ਵਾਲੀ ਦੁਕਾਨ ਆਈ ਤੇ ਉਹ ਤੋਂ ਪੈਂਚਰ ਲਵਾ ਲਾਂਗੇ। ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਬਿੱਟੂ ਬਾਈ ਤੇ ਹਰਪਾਲ ਬਾਈ, ਆਪਣਾ ਜਿਹੜਾ ਪੰਪ ਸੀ ਉਹ ਪਤਾ ਨਹੀਂ ਕਿੱਥੇ ਰਹਿ ਗਿਆ, ਕੀ ਗੱਲਬਾਤ ਹੋਈ। ਤੇ ਹੁਣ ਟਾਇਰ ਜਿਹੜਾ ਖੋਲ੍ਹ ਕੇ ਤੇ ਟਿਊਬ ਪਾ ਕੇ ਤੇ ਮੈਂ ਦੇਤਾ, ਤੇ ਬਾਜ਼ਾਰ 'ਚੋਂ ਹਵਾ ਭਰਾਉਣ ਗਏ ਆ। ਆ ਜਾਂਦੇ ਤੇ ਫਿਰ ਆਪਾਂ ਅੱਗੇ ਦਾ ਜਿਹੜਾ ਸਫ਼ਰ ਆਪਾਂ ਸ਼ੁਰੂ ਕਰਾਂਗੇ। ਉਹਨਾਂ ਦੀ ਵੇਟ ਕਰਦੇ ਹਾਂ। ਤੇ ਤੜਕੇ ਤੜਕੇ ਆਪਾਂ ਹੱਥ ਜਿਹੜੇ ਕਾਲੇ ਕਰੀ ਬੈਠੇ ਆ, ਕਿਉਂਕਿ ਤੜਕੇ ਉੱਠ ਕੇ ਹੀ ਮੈਨੂੰ ਨਿਰਣੇ ਕਾਲਜੇ ਕਹਿੰਦੇ, ਭਾਈ ਜਿਹੜਾ ਇਹਦੇ ਵਿੱਚ ਟਿਊਬ ਹੈ ਜਿਹੜੀ ਚੇਂਜ ਕਰ ਦੇ, ਤੇ ਮੈਂ ਕਿਹਾ ਕਰ ਦਿੰਦੇ ਆ। ਇਹਦੇ ਵਿੱਚ ਇੱਕ ਸੁੱਖ ਹੈ ਕਿ ਟਿਊਬ ਬਹੁਤ ਸੌਖੀ ਚੇਂਜ ਹੋ ਜਾਂਦੀ ਹੈ, ਹੱਥ ਨਾਲ ਹੀ ਜਿਹੜਾ ਟਾਇਰ ਖੁੱਲ੍ਹ ਜਾਂਦਾ ਹੈ। ਤੇ ਟਿਊਬ ਆਪਾਂ ਚੇਂਜ ਕਰਤੀ ਹੈ, ਤੇ ਹੁਣ ਆਪਾਂ ਜਿਹੜਾ ਆਉਂਦੇ ਆ ਤੇ ਸਾਈਕਲ ਦਾ ਟਾਇਰ ਕੱਸ ਕੇ ਤੇ ਫਿਰ ਆਪਾਂ ਅੱਗੇ ਦਾ ਜਿਹੜਾ ਸਫ਼ਰ ਹੈ ਸ਼ੁਰੂ ਕਰਦੇ ਹਾਂ। ਤਿਰੂਵਨੰਤਪੁਰਮ ਸ਼ਹਿਰ ਦੇ ਵਿੱਚ ਆਪਾਂ ਸਾਈਕਲਾਂ ਦੇ ਪਹਿਲੇ ਪੈਡਲ ਮਾਰਨੇ ਸ਼ੁਰੂ ਕਰਤੇ। ਵਾਹਿਗੁਰੂ ਜੀ ਮਿਹਰ ਭਰੇ ਹੱਥ ਰੱਖੀਂ, ਅੱਜ ਦੀ ਯਾਤਰਾ ਆਪਣੀ ਸੁਖਦਮਈ ਹੋਵੇ, ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ। ਵਾਹਿਗੁਰੂ। ਪਰਲੀ ਸਾਈਡ ਨੱਪਣੀ ਆਪਾਂ ਗੱਡੀ ਆਪਣੀ। ਇਹ ਇੱਥੋਂ ਦਾ ਤਿਰੂਵਨੰਤਪੁਰਮ ਦਾ ਲੋਕਲ ਬੱਸ ਸਟੈਂਡ ਹੈ। ਜਿਹੜੀਆਂ ਸਾਰੀਆਂ ਬੱਸਾਂ ਲੱਗੀਆਂ ਖੜੀਆਂ ਇੱਥੋਂ ਦੀਆਂ ਲੋਕਲ, ਇੱਧਰ ਉੱਧਰ ਦੇ ਰੂਟ ਆ ਜਿਹੜੇ, ਸਾਰੀਆਂ ਬੱਸਾਂ ਇੱਥੋਂ ਚੱਲਦੀਆਂ। ਇੱਧਰ ਵੀ ਬੱਸਾਂ ਹੀ ਬੱਸਾਂ ਖੜੀਆਂ ਇੱਥੇ। ਤਿਰੂਵਨੰਤਪੁਰਮ ਸ਼ਹਿਰ ਦੇ ਵਿੱਚੋਂ ਨਿਕਲ ਕੇ ਤੇ ਆਪਾਂ NH 66 national highway ਤੇ ਪਹੁੰਚ ਗਏ ਆਂ। ਤੇ ਤਿਰੂਵਨੰਤਪੁਰਮ ਸ਼ਹਿਰ ਹੈ ਜਿਹੜਾ ਅਰਬ ਸਾਗਰ ਦੇ ਉੱਤੇ ਵਸਿਆ ਵਾ ਸਾਰਾ ਸ਼ਹਿਰ। ਤੇ ਇਹ ਪਹਿਲਾਂ ਇੱਕ ਤਹਿਸੀਲ ਦੇ ਰੂਪ 'ਚ ਸੀਗਾ, ਜਦੋਂ ਕੇਰਲਾ ਜਿਹੜੀ ਸਟੇਟ ਬਣੀ ਤੇ 1956 ਦੇ ਵਿੱਚ ਫਿਰ ਇਹਨੂੰ ਰਾਜਧਾਨੀ ਬਣਾਇਆ ਸੀਗਾ। ਇਹ ਸਾਰਾ ਕੇਰਲਾ ਦੀ ਰਾਜਧਾਨੀ ਤਿਰੂਵਨੰਤਪੁਰਮ ਦਾ ਪੋਸ਼ ਇਲਾਕਾ ਆ ਗਿਆ ਸਾਰਾ, ਜਿਹੜਾ ਸਕਰੀਨ ਦੇ ਸਾਹਮਣੇ ਦੇਖੀ ਜਾਂਦੇ ਹੋ ਵੱਡੀਆਂ ਵੱਡੀਆਂ ਬਿਲਡਿੰਗਾਂ। ਇਹ ਸਾਰੇ ਹੋਮਲੈਂਡ ਹੈ ਤਿਰੂਵਨੰਤਪੁਰਮ ਦਾ।
ਜਿਵੇਂ ਆਪਣੇ ਚੰਡੀਗੜ੍ਹ ਹੋਮਲੈਂਡ ਆ, ਉਵੇਂ ਹੀ ਇਹ ਤਿਰੂਵਨੰਤਪੁਰਮ ਦਾ ਹੋਮਲੈਂਡ ਹੈ। ਪੋਸ਼ ਇਲਾਕਾ ਸਾਰਾ, ਕਿੱਡੀਆਂ ਕਿੱਡੀਆਂ 20-20 ਮੰਜ਼ਲਾਂ, 15-15 ਮੰਜ਼ਲਾਂ ਸਾਰੀਆਂ ਹੀ ਬਣੀਆਂ ਹੋਈਆਂ ਇਮਾਰਤਾਂ, ਜਿਹੜੀਆਂ ਤੁਸੀਂ ਸਕਰੀਨ ਦੇ ਸਾਹਮਣੇ ਦੇਖੀ ਜਾਂਦੇ ਹੋ। ਤੇ ਸਾਹਮਣੇ ਲਿਖਿਆ ਗਿਆ NH 66 national highway. ਤੇ ਆਪਾਂ ਇਹੀ ਕੁਛ ਦੇਖਦੇ ਆਏ ਆਂ। ਆਹ ਤੁਸੀਂ ਪਿੱਛੇ ਟ੍ਰੈਫਿਕ ਦੇਖੀ ਜਾਂਦੇ ਹੋ, ਕੱਲ੍ਹ ਦੇ ਆਪਾਂ ਟ੍ਰੈਫਿਕ ਦੇ ਵਿੱਚੋਂ ਦੀ ਲੰਘਦੇ ਆਉਂਦੇ ਆ। ਤੇ ਜਿਹੜੇ ਆਪਣੇ ਆਲੇ ਦੁਆਲੇ ਤੁਸੀਂ ਸ਼ਹਿਰ ਦੇਖੀ ਜਾਂਦੇ ਹੋ, ਇਹ ਕੱਲ੍ਹ ਦੇ ਜਦੋਂ ਦੇ ਕੰਨਿਆ ਕੁਮਾਰੀ ਤੋਂ ਚੱਲੇ ਆ, ਉਦੋਂ ਦਾ ਸ਼ਹਿਰ ਆਈ ਜਾਂਦਾ। ਹਜੇ ਤੱਕ ਸ਼ਹਿਰ ਖਤਮ ਨਹੀਂ ਹੋਇਆ ਵੀ ਕੋਈ ਪਿੰਡ ਆ ਗਿਆ ਹੋਵੇ, ਆਲੇ ਦੁਆਲੇ ਕੋਈ ਖੇਤ ਆ ਗਿਆ ਹੋਵੇ, ਕੁਛ ਨਹੀਂ ਆਇਆ, ਪਰ ਸ਼ਹਿਰ ਆਈ ਜਾਂਦਾ ਚਾਰੇ ਪਾਸੇ ਜਾਂ ਟ੍ਰੈਫਿਕ ਹੈ। ਕੱਲ੍ਹ ਦੇ ਆਪਾਂ ਕੰਨਿਆ ਕੁਮਾਰੀ ਤੋਂ ਚੱਲੇ ਆ ਤੇ ਆਲੇ ਦੁਆਲੇ ਸ਼ਹਿਰ ਹੀ ਚੱਲੀ ਜਾਂਦਾ ਸੀਗਾ। ਹੁਣ ਆਪਾਂ ਸ਼ਹਿਰ ਦੀ ਫਿਰਨੀ ਤੇ ਆਏ ਆ ਤੇ ਕੋਈ ਖੇਤਾਂ ਦਾ ਆਲਾ ਦੁਆਲਾ ਦਿਖਣ ਲੱਗਿਆ ਗਾ। ਸ਼ਹਿਰ ਜੇ ਤੋਂ ਮਸਾਂ ਖਹਿੜਾ ਛੁਡਾਇਆ। ਇਹਦਾ ਹਾਰਨਾਂ ਨੇ ਕੰਨ ਖਾ ਲਏ ਸੀ ਕੱਲ੍ਹ ਦੇ, ਪਾਂ ਪੀਂ ਪਾਂ ਪੀਂ ਇਹੀ ਚੱਲੀ ਜਾਂਦਾ ਸੀਗਾ। ਕੇਰਲਾ ਦੀ ਸਟੇਟ ਵਿੱਚ ਆਣ ਕੇ ਆਪਾਂ ਨੂੰ ਪੈਟਰੋਲ ਪੰਪ ਤੇ ਜਿਹੜਾ ਠੰਡੇ ਪਾਣੀ ਦੀ ਫਰਿੱਜ ਮਿਲੀ ਹੈ ਤੇ ਜਿੱਥੋਂ ਆਪਾਂ ਪਾਣੀ ਭਰ ਲਿਆ। ਤੇ ਨਹੀਂ ਤਾਂ ਆਪਾਂ ਨੂੰ ਲਗਭਗ ਤਾਮਿਲਨਾਡੂ ਦੇ ਵਿੱਚ ਤਾਂ ਜਿਹੜੇ ਕੈਨ ਜੇ ਰੱਖੇ ਮਿਲਦੇ ਹੁੰਦੇ ਸੀ ਉੱਥੇ ਦਾ ਪਾਣੀ ਦੇ, ਇੱਥੇ ਆਣ ਕੇ ਕੇਰਲਾ ਦੇ ਵਿੱਚ ਜਿਹੜਾ ਹੁਣ ਠੰਡੇ ਪਾਣੀ ਦੇ ਆਪਾਂ ਨੂੰ ਤੜਕੇ। Thank you, thank you, thank you. ਤੜਕੇ ਆਪਾਂ ਚੱਲੇ ਸੀ ਤਿਰੂਵਨੰਤਪੁਰਮ ਚੋਂ ਤੇ ਹੁਣ ਜਿਹੜਾ ਸਮਾਂ ਹੋ ਗਿਆ 2:30 ਵੱਜ ਗਿਆ ਤੇ ਉਤਰਾਈਆਂ ਚੜ੍ਹਾਈਆਂ ਚੱਲੀ ਜਾਂਦੀਆਂ ਕੱਲ੍ਹ ਦੀਆਂ ਹੀ। ਤੇ ਹੁਣ ਆਪਣਾ ਸਾਈਕਲ ਪਹਿਲੇ ਲੋ 'ਚ ਚੱਲੀ ਜਾਂਦਾ ਤੇ ਇੱਧਰੋਂ ਚੌਥੇ ਤੇ ਆ। ਨਾਲ ਦੇ ਸਾਥੀ ਵੀ ਲੱਗੇ ਪਏ ਆ ਜ਼ੋਰ ਮਾਰਨ। ਉਹ ਗੱਲਬਾਤ ਹੋਈ ਪਈ ਆ, ਦੋ ਬਦਾਮ ਵੱਧ ਭਿਉਂ ਕੇ ਚਾਲੂ ਕਰ ਦੋ ਖਾਣੇ, ਜ਼ੋਰ ਪਰਖਿਆ ਜਾਣਾ। ਦੋ ਦਿਨਾਂ 'ਚ ਟਿਕਾਵਾਂ ਜ਼ੋਰ ਪਰਖਿਆ ਗਿਆ ਚੋਬਰਾਂ ਦਾ। ਜਾਂਦਾ ਲੋ 'ਚ ਖੇਡਦਾ, ਪਹਿਲਾ ਲੋ ਲਾ ਰੱਖਿਆ। ਉਧਰੋਂ ਕਿੰਨਵੇਂ ਤੇ ਆ?
ਲੋ ਲਾ ਕੇ ਨਹੀਂ ਤੁਰਦਾ, ਛੇਵੇਂ ਤੇ ਤੁਰਦਾ ਮੇਰੇ ਵਾਲਾ, ਅੱਠਵੇਂ ਤੇ।
ਅੱਛਾ, ਅਗਲੇ ਨੂੰ ਵੀ ਪੁੱਛੀਏ। ਇੱਧਰ ਆ ਪਹਿਲੇ ਤੇ ਹੀ ਆ, ਉਹ ਦਿਖਦੀਆਂ ਗਰਾਰੀਆਂ। ਕਿੰਨਵੇਂ ਤੇ ਆ ਗੱਡੀ? ਪਹਿਲੇ ਲੋ ਚ ਹੈ? ਹੈਂ? ਦੂਜਾ? ਉਧਰੋਂ ਪਹਿਲਾ? ਉਧਰੋਂ ਹੀ ਦੂਜਾ। ਅੱਛਾ, ਦੂਜੇ ਲੋ ਚ ਜਾਂਦੀਆਂ। ਉਹ ਫਾਹੇ ਵੱਢਦੇ ਤੁਰੀਆਂ ਜਾਂਦੀਆਂ ਵਾਟਾਂ ਨੂੰ। ਚੜ੍ਹਾਈਆਂ ਚੜੂਈਆਂ ਤਾਂ ਦਬਦੀਆਂ ਨਹੀਂ ਗੱਡੀਆਂ। ਜ਼ੋਰ ਭਲਾ ਪੂਰਾ ਲੱਗੀ ਜਾਂਦਾ ਅੱਜ। ਗਰਮੀ ਵੀ ਟਿਕਾਵੀਂ ਆ ਤੇ ਬਾਕੀ ਆ ਸ਼ਹਿਰ ਆ ਜਿਹੜੇ ਆਲੇ ਦੁਆਲੇ, ਇਹ ਕੱਲ੍ਹ ਦੇ ਹੀ ਆਪਣੇ ਨਾਲ ਤੁਰੇ ਆਉਂਦੇ ਆ।
ਮੈਡੀਕਲ ਨਿਗਾਹ ਰੱਖੀ ਚੰਗਾ।
ਮੈਡੀਕਲ?
ਮੂਵ ਲੈਣੀ ਪੈਣੀ ਆ, ਪੱਟਾਂ ਦਾ ਜ਼ੋਰ ਵੱਧ ਲੱਗੀ ਜਾਂਦਾ ਅੱਜ। ਠੀਕ ਆ, ਠੀਕ ਆ, ਲੈਨੇ ਆ ਮੂਵ। ਨਾਲ ਦਾ ਸਾਥੀ ਉਹ ਦੇਖੋ, ਜਿਹੜਾ ਕਹਿੰਦਾ ਸੀ ਆ, ਇਹ ਤਾਂ ਗੱਡੀ ਛਠੇ ਗੇਅਰ 'ਚ ਹੀ ਆਉਂਦੀ ਆ, ਮਗਰ ਰਹਿ ਗਿਆ। ਉਹਦੇ ਵਾਸਤੇ ਖਾਸ ਕਰਕੇ ਲੈਣੀ ਪੈਣੀ ਹੈ ਸਰਦਾਰ ਵਾਸਤੇ। ਇੱਧਰ ਦੀਆਂ ਬੱਸਾਂ ਦੇਖੋ, ਇਹਨਾਂ ਦੇ ਸਾਰੇ ਸ਼ੀਸ਼ੇ ਲਾਹੇ ਹੁੰਦੇ, ਨਵੀਂ ਬੱਸ ਹੋਵੇ ਜਾਂ ਪੁਰਾਣੀ ਹੋਵੇ। ਇਹ ਪਤਾ ਨਹੀਂ ਕੀ ਗੱਲਬਾਤ ਹੈ, ਬੱਸਾਂ ਦੇ ਸ਼ੀਸ਼ੇ ਲਾਹ ਕੇ ਹੀ ਰੱਖਦੇ ਆ ਇੱਧਰ। ਆਪਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ, ਕੋਈ ਵੀ ਬੱਸ ਹੋਵੇ ਪ੍ਰਾਈਵੇਟ, ਰੋਡਵੇਜ, ਆਹ ਦੇਖੋ, ਇਹਨਾਂ ਸਾਰੀਆਂ ਦੇ ਸ਼ੀਸ਼ੇ ਲਾਹੇ ਹੋਏ ਆ। ਆਹ ਇੱਕ ਹੋਰ ਜਾਂਦੀ ਮਗਰ, ਇਹਦੇ ਵੀ ਸ਼ੀਸ਼ੇ ਹੈਨਗੇ। ਸਾਰੀ ਰੋਡ ਪੱਟ-ਪੱਟ ਕੇ ਦੁਬਾਰੇ ਬਣਾਈ ਜਾਂਦੇ ਆ, ਪੱਥਰਾਂ ਨੂੰ ਤੋੜ-ਤੋੜ ਕੇ ਤੇ ਰੋਡ ਆ ਜਿਹੜੀ ਬਣੀ ਜਾਂਦੀ ਹੈ। ਇੱਧਰ ਵੀ ਇਲਾਕਾ ਜਿਹੜਾ ਸਾਰਾ ਪਹਾੜੀ ਇਲਾਕਾ ਪੈਂਦਾ ਹੈਗਾ, ਐਸੇ ਕਰਕੇ ਤੜਕੇ ਦੀ ਉਤਰਾਈ ਚੜ੍ਹਾਈ ਚੱਲੀ ਜਾਂਦੀ ਹੈ। ਚੱਲ ਚੱਲ ਸੇਵਕਾ ਚੱਲ, ਸਾਹਮਣੇ ਚੜ੍ਹਾਈ ਵੱਲ ਚੱਲ। ਆਇਆ ਆਇਆ ਫਿਰ ਆਇਆ, ਚੜ੍ਹ ਗਏ ਤਾਂ। ਟਾਈਮ ਆ ਜਿਹੜਾ 3 ਵੱਜ ਗਏ ਆ ਤੇ ਜਦੋਂ ਦੇ ਆਪਾਂ ਕੰਨਿਆ ਕੁਮਾਰੀ ਤੋਂ ਚੱਲੇ ਆ, ਸਾਰੀ ਰੋਡ ਐਵੇਂ ਬਣੀ ਜਾਂਦੀ ਹੈ ਤੇ ਉਹ ਅੱਗੇ ਦੇਖੋਗੇ ਫੇਰ ਢਾਲ ਹੈ ਤੇ ਫੇਰ ਸਾਹਮਣੇ ਚੜ੍ਹਾਈ ਪਈ ਜਾਂਦੀ ਹੈ। ਤੇ ਪਿੱਛੋਂ ਆਪਾਂ ਚੜ੍ਹਾਈ ਚੜ੍ਹ ਕੇ ਆਏ ਤੇ ਇੱਥੇ ਰੁਕ ਕੇ ਹੁਣੇ ਪਾਣੀ ਪੀ ਕੇ, ਤੇ ਪਤਾ ਸੀ ਆ ਫੇਰ ਚੜ੍ਹਾਈ ਨਾਲ ਮੱਥਾ ਲੱਗਣਾ, ਪਾਣੀ ਪੂਣੀ ਪੀ ਕੇ ਤੋਂ ਕਾਇਮ ਹੋ ਜਾਓ। ਤੇ ਅੱਜ ਦੀ ਗੱਲਬਾਤ ਐਵੇਂ ਹੀ ਚੱਲੀ ਜਾਂਦੀ ਹੈ, ਉਤਰਾਈਆਂ ਚੜ੍ਹਾਈਆਂ, ਉਤਰਾਈਆਂ ਚੜ੍ਹਾਈਆਂ ਚੱਲੀ ਜਾਂਦੀਆਂ। ਹੋਰ ਤਾਂ ਕੋਈ ਦਿੱਕਤ ਨਹੀਂ। ਇੱਕ ਤਾਂ ਗਰਮੀ ਬਹੁਤ ਤੇਜ਼ ਪੈਂਦੀ ਹੈ, ਦੂਜੀ ਗੱਲ ਇਹ ਜਿਹੜੀ ਰੋਡ ਹੈ, ਇੱਕ ਰੋਡ ਤੇ ਹੀ ਆਵਾਜਾਈ ਹੈ ਦੋਨੇ ਸਾਈਡ ਤੋਂ, ਤੇ ਉਹਦੇ ਕਰਕੇ ਸਾਧਨ ਜਦੋਂ ਥੱਲੇ ਉਤਰਦੇ ਨਾ ਇਹੋ ਜਿਹੀ ਕੱਚੀ ਰੋਡ ਤੇ, ਸਾਰੀ ਮਿੱਟੀ ਜਿਹੜੀ ਉੱਤੇ ਹੀ ਆਉਂਦੀ ਹੈ, ਮੁੜਕਾ ਆਉਂਦਾ ਤੇ ਆਪਦੇ ਉੱਤੇ ਹੀ ਆਈ ਜਾਂਦੀ ਰਹਿੰਦੀ, ਤੇ ਉਹ ਸਾਰੀ ਹੁਣ ਕਿਰਚ ਕਿਰਚ ਹੋਈ ਜਾਂਦੀ ਹੈ ਤੇ ਉਹਦੇ ਕਰਕੇ ਥੋੜ੍ਹੀ ਜਿਹੀ ਅਲਕਤ ਆਉਂਦੀ ਹੈ। ਬਾਕੀ ਤਾਂ ਸਫ਼ਰ ਦਾ ਨਿਬੇੜਾ ਸੋਹਣਾ ਹੋਈ ਜਾਂਦਾ। ਦੂਜੀ ਗੱਲ, ਅੱਜ ਆਪਣਾ ਸਾਈਕਲ ਤੜਕੇ ਦਾ ਪਹਿਲੇ ਦੂਜੇ ਲੋਅ 'ਚ ਹੀ ਚੱਲਿਆ। ਹੁਣ ਢਾਲ ਆ ਗਈ, ਹੁਣ ਪੈਡਲ ਮਾਰਨ ਦੀ ਜ਼ਰੂਰਤ ਨਹੀਂ, ਤੇ ਚੜ੍ਹਾਈ ਪਊਗੀ ਫੇਰ ਜਦੋਂ ਸਾਈਕਲ ਪਹਿਲੇ ਜਾਂ ਦੂਜੇ ਲੋਅ 'ਚ ਚੱਲੂਗਾ। ਟਰੱਕ ਬੁੱਕਦਾ ਜਾਂਦਾ ਹੈਗਾ ਤੇ ਆਪਣੇ ਗੱਡੀ ਜਿਹੜੀ ਪਹਿਲੇ ਲੋਅ 'ਚ ਜਾਂਦੀ ਹੈ। ਚੜ੍ਹਾਈਆਂ ਖਾਸੀਆਂ ਪੈਂਦੀਆਂ ਇੱਕਦਮ, ਉਹਦੇ ਕਰਕੇ ਜ਼ੋਰ ਦੁੱਗਣਾ ਲੱਗਦਾ। ਓ ਹੋ ਹੋ ਹੋ, ਆਹ ਹਾਲਾਤ ਆ ਰੋਡ ਦੇ। ਇੱਧਰ ਕੰਮ ਚੱਲੀ ਜਾਂਦਾ ਰੋਡ ਦਾ ਤੇ ਇੱਧਰ ਧੂੜੋ ਧੂੜ ਹੋਇਆ ਪਿਆ ਕੰਮ ਰੋਡ ਤੇ ਤਾਂ। ਪੈਂਦੀ ਆ ਮਿੱਟੀ, ਲੱਗਦਾ ਪਾਊਡਰ। ਚੱਲ ਕੋਈ ਗੱਲ ਨਹੀਂ, ਇਹ ਵੀ ਜ਼ਰੂਰੀ ਹੈ, ਇੰਨਾ ਤਾਂ ਸਫ਼ਰ ਦੇ ਵਿੱਚ ਚੱਲਦਾ ਹੀ ਹੈ।
ਟਾਈਮ ਹੈ ਜਿਹੜਾ 4:45 ਦਾ ਹੋ ਗਿਆ ਤੇ ਆਪਾਂ ਜਿੱਥੇ ਜਾਣਾ ਕੋਲਮ, ਉਹ ਆਪਣੇ ਤੋਂ 14 ਕਿਲੋਮੀਟਰ ਹੈ ਪਿੱਛੇ ਆਪਾਂ ਤੋਂ। ਆ ਭਾਈ NH 66 national highway ਜਿਹੜਾ ਹਜੇ ਬਣੀ ਜਾਂਦਾ ਹੈ ਤੇ ਇਹਨੇ ਆਪਣੀ ਅੱਜ ਜਮਾਂ ਤਸੱਲੀਆਂ ਕਰਵਾ। ਇੱਧਰ ਦੇ ਨਾਲ ਦੇ ਆਪਣੇ ਸਾਥੀ ਸਾਈਕਲ ਸਾਈਡ ਤੇ ਲਾ ਕੇ ਬੈਰੀਕੇਡ ਦੇ ਤੇ ਡਿੱਗ ਪਏ ਆ। ਕਹਿੰਦੇ ਪਾਣੀ ਪੂਣੀ ਪੀਂਦੇ ਆ ਤੇ ਫੇਰ ਆਪਾਂ ਅੱਗੇ ਵੱਲ ਚੱਲਦੇ ਆ। ਛੰਨਿਆਂ ਤੋਂ ਤੁਸੀਂ ਹਿਸਾਬ ਲਾ ਹੀ ਸਕਦੇ ਹੋ ਵੀ ਕੀ ਹਾਲਾਤ ਹੋਣਗੇ, ਕਿਉਂਕਿ ਚੜ੍ਹਾਈਆਂ ਉਤਰਾਈਆਂ ਵੀ ਚੱਲ ਰਹੀਆਂ ਤੇ ਨਾਲ ਨਾਲ ਮਿੱਟੀ ਘੱਟਾ ਵੀ ਚੱਲੀ ਜਾਂਦਾ ਹੈ, ਦੋਨੇ ਕੰਮ ਹੀ ਹੈ। ਤੇ ਇੱਕ ਇੱਥੇ ਗਰਮੀ ਤਾਂ ਤੁਹਾਨੂੰ ਪਤਾ ਵੀ ਵੱਡੇ ਪੱਧਰ ਤੇ ਹੀ ਪੈਂਦੀ ਹੈ ਤੇ ਉਹਨੇ ਰਾੜ ਰੱਖਿਆ ਜਮਾਂ ਐਵੇਂ ਤਸੱਲੀਆਂ ਕਰਵਾਈਆਂ ਪਈਆਂ। ਟਾਈਮ ਹੈ ਜਿਹੜਾ 5:30 ਦਾ ਹੋ ਗਿਆ ਤੇ ਟ੍ਰੈਫਿਕ ਪਿੱਛੋਂ 3-4 ਕਿਲੋਮੀਟਰ ਤੋਂ ਜਾਮ ਲੱਗਿਆ ਹੋਇਆ ਹੈ। ਤੇ ਆ ਨਾਲੀਆਂ ਦੇ ਉੱਤੇ ਪੱਥਰ ਜੇ ਰੱਖੇ ਹੁੰਦੇ, ਉਹਦੇ ਉੱਤੇ ਆਪਾਂ ਸਾਈਕਲ ਆ ਜਿਹੜਾ ਚਲਾਈ ਆਉਂਦੇ ਆ। ਤੇ ਇੱਧਰਲੇ ਪਾਸੇ ਤਾਂ ਪੂਰੀ ਰੋਡ ਹੈ ਜਿਹੜੀ ਜਾਮ ਹੈ। ਪਿੱਛੋਂ 3-4 ਕਿਲੋਮੀਟਰ ਤੋਂ ਦੇਖਦੇ ਹੁੰਦੇ ਆ, ਜਮਾਂ ਰੋਡ ਜਾਮ ਹੈ। ਤੇ ਪਤਾ ਨਹੀਂ ਸ਼ਹਿਰ ਕਿਹੜਾ ਆਇਆ, ਇਹ ਨਹੀਂ ਆਪਾਂ ਨੂੰ ਪਤਾ, ਪਰ ਟ੍ਰੈਫਿਕ ਬਹੁਤ ਜ਼ਿਆਦਾ ਹੈ ਸ਼ਹਿਰ 'ਚ ਵੀ। ਜਿੱਥੇ ਆਪਾਂ ਜਾਣਾ ਅੱਜ ਕੋਲਮ, ਜਿੱਥੋਂ ਚੱਲੇ ਸੀ ਆਪਾਂ 63 ਕਿਲੋਮੀਟਰ ਸੀਗਾ ਤੇ ਹੁਣ ਆਪਣਾ 8 ਕਿਲੋਮੀਟਰ ਹੋਰ ਰਹਿ ਗਿਆ। ਕੌਫੀ ਪੀਤੀ ਸੀ ਕੈੜੀ ਜਿਹੀ ਕਰਵਾ ਕੇ, ਕੁਛ ਤਾਂ ਉਹਨੇ ਐਨਰਜੀ ਭਰਤੀ ਤੇ ਕੁਛ ਬਈ ਮੌਸਮ ਵੀ ਠੰਡਾ ਹੋ ਗਿਆ ਤੇ ਕੁਛ ਰੋਡ ਆ ਜਿਹੜੀ ਹੁਣ ਸਾਫ਼ ਆਈ ਹੈ। ਤੇ ਫਿਰ ਆਪਾਂ ਸਾਈਕਲ ਦੇ ਹੁਣ 20 ਟਰੇਪ ਲਾਈ ਆਉਂਦੇ ਆ। ਮੂੰਹ ਹਨੇਰਾ ਹੋ ਗਿਆ ਤੇ ਟ੍ਰੈਫਿਕ ਹੈ ਉਵੇਂ ਹੀ ਅੱਜ। ਤੇ ਅੱਜ ਆਪਾਂ ਨੂੰ 2-2.5 ਘੰਟੇ ਹੋ ਗਏ ਟ੍ਰੈਫਿਕ 'ਚ ਫਸਿਆਂ ਨੂੰ। ਤੇ ਵਿਚਾਲੇ ਆਪਾਂ ਨੂੰ ਇੱਕ ਅੰਨਾ ਜੀ ਮਿਲੇ ਸੀ, ਉਹਦੇ ਨਾਲ ਗੱਲਾਂ ਬਾਤਾਂ ਕਰਦੇ ਰਹੇ, 15-20 ਮਿੰਟ ਉੱਥੇ ਬੈਠੇ ਰਹੇ, ਪਰ ਟ੍ਰੈਫਿਕ ਹੈ ਜਿਹੜਾ ਉਵੇਂ ਹੀ ਚੱਲੀ ਜਾਂਦਾ ਤੜਕੇ ਦਾ, ਜਦੋਂ ਆਪਾਂ 3:30 ਵਜੇ ਦੇ ਇਸ ਟ੍ਰੈਫਿਕ ਦੇ ਵਿੱਚ ਫਸੇ ਹੋਏ ਆ। ਤੇ ਆਸੇ-ਪਾਸੇ ਦੀਆਂ ਲਾਈਟਾਂ ਜਗਣ ਲੱਗ ਗਈਆਂ, ਪਰ ਇਹ ਟ੍ਰੈਫਿਕ 'ਚੋਂ ਆਪਾਂ ਨਹੀਂ ਨਿਕਲੇਗੇ। ਆਹ ਦੇਖੋ, ਜਿਹੜੇ ਸਾਈਡ ਤੇ ਨਾਲੀਆਂ ਹੁੰਦੀਆਂ, ਟਰੱਕ ਵੀ ਉਹਨਾਂ 'ਤੇ ਚੜ੍ਹਾਈ ਫਿਰਦੇ ਆ। ਦੇਖ ਬਾਈ ਕਿੱਥੇ ਲਾਈ ਬੈਠਾ ਹੈ, ਜਮਾਂ ਤਾਰਾਂ ਦੇ ਨਾਲ ਖਹਿ ਕੇ ਜਾਈ ਜਾਂਦਾ ਹੈ। ਪਿੱਛੇ ਵੀ ਉਹੀ ਹਾਲਾਤ ਹੈ, ਅੱਗੇ ਦਾ ਫਿਰ ਹਾਲਾਤ ਤੁਹਾਨੂੰ ਪਤਾ ਹੀ ਹੈ ਕੀ ਹੋਣੇ ਆ। ਜਿੱਥੋਂ ਤੱਕ ਨਿਗਾਹ ਜਾਂਦੀ ਉੱਥੋਂ ਤੱਕ ਭੀੜ ਭੜੱਕਾ ਹੀ ਦਿਖਦਾ। ਹਾਂ ਵੀ ਜੱਟਾ, ਹਜੇ ਤੱਕ 10 ਕਿਲੋਮੀਟਰ ਆਪਾਂ ਹੋਰ ਚੱਲਣਾ ਤੇ ਫਿਰ ਆਪਾਂ ਕਿਸੇ ਆਲੇ ਦੁਆਲੇ ਦੇਖਾਂਗੇ।